ਸਟਾਰ ਹੋਮ ਐਸ.ਬੀ.ਪੀ. ਅਰਬਨ ਹੋਮ ਤਿੰਨ ਖਰੜ ਦੇ ਵਸਨੀਕਾਂ ਵੱਲੋਂ ਮੁੱਢਲੀਆਂ ਸਹੂਲਤਾਂ ਨਾ ਮਿਲਣ ਕਾਰਨ ਤੇ ਮਾੜੇ ਪ੍ਰਬੰਧਾਂ ਨੂੰ ਲੈ ਕੇ ਬਿਲਡਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਸੁਸਾਇਟੀ ਦੇ ਪ੍ਰਧਾਨ ਸਤੀਸ਼ ਕੁਮਾਰ, ਅਮਿਤ ਮੇਸ਼ੀ, ਵਿਕਾਸ ਕੁਮਾਰ ਸਮੇਤ ਹੋਰਨਾਂ ਵਸਨੀਕਾਂ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਸਟਾਰ ਹੋਮ ਐਸ.ਬੀ.ਪੀ. ਅਰਬਨ ਹੋਮ ਤਿੰਨ ਤੇ ਉਹਨਾਂ ਵਿੱਚ ਬਿਲਡਰ ਵੱਲੋਂ ਫਲੈਟ ਵੇਚਣ ਸਮੇਂ ਉਹਨਾਂ ਨਾਲ ਜੋ ਵਾਅਦੇ ਕੀਤੇ ਗਏ ਸਨ, ਉਹ ਪੂਰੇ ਨਹੀਂ ਕੀਤੇ ਗਏ ਅਤੇ ਨਾ ਹੀ ਹੁਣ ਬਿਲਡਰ ਵੱਲੋਂ ਕੋਈ ਹੱਥ ਪੱਲਾ ਫੜਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਸੁਸਾਇਟੀ ਨੂੰ ਪੀਣ ਵਾਲੇ ਪਾਣੀ ਨੂੰ ਮਿਊਨਿਸਪਲ ਕਮੇਟੀ ਦੀ ਪਾਈਪਲਾਈਨ ਨਾਲ ਨਹੀਂ ਜੋੜਿਆ ਗਿਆ, ਜਿਸ ਕਾਰਨ ਪਾਣੀ ਦੀ ਕਿੱਲਤ ਆ ਰਹੀ ਹੈ। ਉਹਨਾਂ ਕਿਹਾ ਕਿ ਸੀਵਰੇਜ ਦੀ ਕੋਈ ਵਿਵਸਥਾ ਨਹੀਂ ਹੈ ਤੇ ਸੁਸਾਇਟੀ ਵਿੱਚ ਸਫਾਈ ਦਾ ਵੀ ਬੁਰਾ ਹਾਲ ਹੈ, ਜਦੋਂ ਕਿ ਬਿਲਡਰ ਵੱਲੋਂ ਸਹੂਲਤਾਂ ਦੇਣ ਲਈ ਉਹਨਾਂ ਪਾਸੋਂ ਤੀਹ ਤੀਹ ਹਜ਼ਾਰ ਰੁਪਏ ਵਾਧੂ ਲਏ ਗਏ ਸਨ, ਪਰ ਪਿਛਲੇ ਇੱਕ ਸਾਲ ਕੋਈ ਸਹੂਲਤ ਉਹਨਾਂ ਨੂੰ ਨਹੀਂ ਦਿੱਤੀ ਗਈ। ਉਹਨਾਂ ਦੱਸਿਆ ਕਿ ਸਟਾਰ ਹੋਮ ਮਾਲਕਾਂ ਵੱਲੋਂ ਸੁਸਾਇਟੀ ਦੇ ਅੰਦਰ ਫਲੈਟਾਂ ਦੇ ਸਾਹਮਣੇ ਜੋ ਪਾਰਕ ਦੱਸ ਕੇ ਫਲੈਟ ਖਰੀਦਣ ਵਾਲਿਆਂ ਵੱਲੋਂ ਦੋ ਦੋ ਲੱਖ ਰੁਪਏ ਵਾਧੂ ਲਏ ਗਏ ਸਨ, ਪਰ ਪਾਰਕ ਦੀ ਜਗ੍ਹਾ ਸੁਸਾਇਟੀ ਮਾਲਕ ਦੀ ਨਹੀਂ ਹੈ। ਉਹਨਾਂ ਕਿਹਾ ਕਿ ਸਾਡੀ ਸਮੱਸਿਆਵਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਅਤੇ ਜੇਕਰ ਬਿਲਡਰ ਦੇ ਦਫ਼ਤਰ ਵਿੱਚ ਸੁਸਾਇਟੀ ਦੀਆਂ ਔਰਤਾਂ ਆਪਣੀਆਂ ਮੰਗਾਂ ਲੈ ਕੇ ਮਿਲਣ ਜਾਂਦੀਆਂ ਹਨ ਤਾਂ ਬਿਲਡਰ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਔਰਤਾਂ ਨਾਲ ਗੱਲ ਨਹੀਂ ਕਰਦੇ। ਉਹਨਾਂ ਕਿਹਾ ਕਿ ਉਹ ਆਪਣੀਆਂ ਮੰਗਾਂ ਸੰਬੰਧੀ ਜਲਦੀ ਉੱਚ ਅਧਿਕਾਰੀਆਂ ਨੂੰ ਮਿਲਣਗੇ। ਇਸ ਸੰਬੰਧੀ ਜਦੋਂ ਸਟਾਰ ਹੋਮ ਐਸ.ਬੀ.ਪੀ. ਅਰਬਨ ਹੋਮ ਤਿੰਨ ਦੇ ਬਿਲਡਰ ਗੁਰਮੀਤ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਆਪਣੇ ਤੇ ਲੱਗੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਸੁਸਾਇਟੀ ਦੇ ਲੋਕਾਂ ਨੂੰ ਸਾਰੀਆਂ ਮੁੱਢਲੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ। ਸੁਸਾਇਟੀ ਦੇ ਵਸਨੀਕਾਂ ਨੂੰ ਪੀਣ ਵਾਲੇ ਪਾਣੀ ਲਈ ਦਸ ਲੱਖ ਰੁਪਏ ਖਰਚ ਕਰਕੇ ਟਿਊਬਵੈੱਲ ਲਗਵਾ ਕੇ ਦਿੱਤਾ ਗਿਆ ਹੈ ਤੇ ਸੁਸਾਇਟੀ ਦੇ ਗੇਟ ਦੇ ਗਾਰਡ ਨੂੰ ਵੀ ਉਹਨਾਂ ਵੱਲੋਂ ਹੀ ਤਾਇਨਾਤ ਕੀਤਾ ਗਿਆ। ਉਹਨਾਂ ਕਿਹਾ ਕਿ ਪਾਰਕ ਵਾਲੀ ਜਗ੍ਹਾ ਕਿਸੇ ਜ਼ਿਮੀਂਦਾਰ ਦੀ ਹੈ, ਜਿਸ ਨੇ ਵਸਨੀਕਾਂ ਨਾਲ ਕੋਈ ਕਹਾ ਸੁਣੀ ਤੋਂ ਬਾਅਦ ਵਰਤੋਂ ਕਰਨ ਤੋਂ ਮਨਾ ਕਰ ਦਿੱਤਾ। ਉਹਨਾਂ ਕਿਹਾ ਕਿ ਸੁਸਾਇਟੀ ਦੇ ਕਮੇਟੀ ਦੇ ਮੈਂਬਰਾਂ ਵੱਲੋਂ ਕਦੇ ਵੀ ਉਹਨਾਂ ਨਾਲ ਆ ਕੇ ਗੱਲ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਸਾਡੇ ਵੱਲੋਂ ਲੋਕਾਂ ਦਾ ਪੈਸਾ ਲੋਕਾਂ ਦੇ ਵਿਕਾਸ ਕਾਰਜਾਂ ਤੇ ਹੀ ਖਰਚ ਕੀਤਾ ਜਾ ਰਿਹਾ ਹੈ।
ਸਰ, ਸਾਡੀ ਸੁਸਾਇਟੀ ਸਟਾਰ ਹੋਮ ਅਰਬਨ ਹੋਮ ਤਿੰਨ, ਸਾਨੂੰ ਇੱਥੇ ਬਹੁਤ ਦੇਰ ਹੋ ਗਈ, ਸਾਡੀਆਂ ਬਹੁਤ ਜ਼ਿਆਦਾ ਪ੍ਰੋਬਲਮਸ ਹੈ ਤੇ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਵਾਰ-ਵਾਰ ਇਹਨਾਂ ਨੂੰ ਮੀਟਿੰਗ ਵਾਸਤੇ ਵੀ ਬੁਲਾ ਰਹੇ ਹਾਂ। ਸਾਡੇ ਜਿਹੜੇ ਬਿਲਡਰ ਹੈ, ਉਹ ਇੱਥੇ ਆ ਨਹੀਂ ਰਹੇ। ਕਿੰਨੇ ਵਾਰ ਗੁਰਮੀਤ ਸਿੰਘ ਜੀ ਹੈ ਜੀ।
ਕੀ ਨਾਮ ਕੀ ਹੈ ਬਿਲਡਰ ਦਾ? ਕੀ ਨਾਮ ਹੈ? ਕਿੱਥੋਂ ਦੇ ਰਹਿਣ ਵਾਲੇ?
ਚੰਦੋਕੇ ਜੀ।
ਅੱਛਾ ਜੀ, ਤੁਹਾਡਾ ਆਪਣਾ ਨਾਮ ਕੀ ਹੈ?
ਮੇਰਾ ਨਾਮ ਸਤੀਸ਼ ਖੁਰਾਣਾ ਹੈ ਜੀ, ਮੈਂ ਇੱਥੋਂ ਦਾ ਪ੍ਰੈਜ਼ੀਡੈਂਟ ਹੈ ਸੁਸਾਇਟੀ ਦਾ।
ਕੀ ਸਮੱਸਿਆਵਾਂ ਕੀ ਹੈ ਜੀ?
ਤੇ ਸਾਡੀ- ਸਾਡੀ ਸਭ ਤੋਂ ਵੱਡੀ ਸਮੱਸਿਆ ਜੀ ਪਾਣੀ ਦੀ ਹੈ। ਪਾਣੀ ਦੇ ਇੱਥੇ ਇਹਨਾਂ ਨੇ ਪਹਿਲਾਂ ਮੋਟਰ ਵੀ ਇੱਕ ਸਾਨੂੰ ਛੋਟੀ ਜਿਹੀ ਲਵਾ ਕੇ ਦਿੱਤੀ, ਸਾਡੇ ਜਿਹੜੇ ਅਸੀਂ ਲੌਕ ਕੀਤਾ ਸੁਸਾਇਟੀ ਨੂੰ, ਉਸ ਤੋਂ ਬਾਅਦ ਇਹਨਾਂ ਨੇ ਲਵਾ ਕੇ ਦਿੱਤੀ। ਇਸ ਦੇ ਬਾਵਜੂਦ ਉਹ ਪਾਣੀ ਮੋਟਰ ਛੋਟੀ ਹੋਣ ਕਰਕੇ ਪਾਣੀ ਨਹੀਂ ਸਾਡੇ ਆ ਰਿਹਾ ਪੂਰਾ ਤੇ ਸਾਰੇ ਜਾਣੇ ਇਸ ਤੋਂ ਤੰਗ ਹੈ।
ਉਸ ਤੋਂ ਇਲਾਵਾ ਸਾਡੇ ਜਿਹੜੇ ਸੀਵਰੇਜ ਦੀ ਸਮੱਸਿਆ ਹੈ, ਸੀਵਰੇਜ ਵੀ ਬਲੌਕ ਹੈ। ਸਾਨੂੰ ਇਹ ਨਹੀਂ ਪਤਾ ਵੀ ਇਹਨਾਂ ਨੇ ਇੱਕ ਨੰਬਰ 'ਚ ਜੁੜਵਾਇਆ ਹੋਇਆ ਕਿ ਦੋ ਨੰਬਰ 'ਚ ਜੁੜਵਾਇਆ, ਤੇ ਉਹ ਸਾਰਾ ਬੈਕ ਮਾਰਦਾ ਹੈ, ਸਾਰਾ ਦਿਨ ਉਹਦੇ 'ਚੋਂ ਸਮੈਲ ਆਉਂਦੀ ਰਹਿੰਦੀ ਹੈ ਜੀ।
ਅੱਛਾ।
ਇਸ ਤੋਂ ਇਲਾਵਾ ਸਾਡੇ ਕੋਲ ਪਾਰਕ ਦਾ ਮੁੱਦਾ ਹੈ। ਪਾਰਕ ਵੀ ਇਹਨਾਂ ਨੇ ਸਾਨੂੰ ਪਾਰਕ ਕਹਿ ਕੇ ਇਹ ਫਲੈਟ ਵਿੱਚ ਹੈ, ਲੱਖ ਲੱਖ ਦੋ ਦੋ ਲੱਖ ਰੁਪਈਆ ਇਹਨਾਂ ਨੇ ਲਿਆ ਸਾਡੇ ਕੋਲੋਂ ਵੱਖਰਾ, ਤੇ ਪਾਰਕ ਬਣਾਇਆ ਨਹੀਂ, ਜਦੋਂ ਕਿ ਪਾਰਕ ਦੇ ਵਾਸਤੇ ਇਹਨਾਂ ਕੋਲੇ ਜਗ੍ਹਾ ਹੀ ਹੈ ਨਹੀਂ।
ਪਾਰਕ ਦਿੱਤਾ ਨਹੀਂ।
ਇਹ ਇਹ ਮੁੱਕਰੇ ਹੁਣ ਕਹਿੰਦੇ ਜੀ ਅਸੀਂ ਤਾਂ ਕੁਝ ਕਿਹਾ ਹੀ ਨਹੀਂ ਪਾਰਕ ਬਾਰੇ। ਤਾਂ ਸਾਨੂੰ ਉਹ ਪਾਰਕ ਵੀ ਚਾਹੀਦਾ ਜੀ, ਸੀਵਰੇਜ ਦੀ ਸਮੱਸਿਆ ਵੀ ਹੱਲ ਹੋਣੀ ਚਾਹੀਦੀ ਹੈ, ਪਾਣੀ ਦੀ ਸਮੱਸਿਆ ਵੀ ਸਾਡੀ ਹੱਲ ਹੋਣੀ ਚਾਹੀਦੀ ਹੈ।
ਤੁਸੀਂ ਇਸ ਸੰਬੰਧੀ ਕਿਸੇ ਉੱਚ ਅਧਿਕਾਰੀ ਨੂੰ ਸ਼ਿਕਾਇਤ ਕਰੀ ਹੈ, ਕ- ਕਮੇਟੀ ਦਫ਼ਤਰ ਜਾਂ ਕਿਤੇ ਹੋਰ?
ਅਸੀਂ ਕਮੇਟੀ 'ਚ ਜਾ ਕੇ ਸਾਰਾ ਕੁਝ ਪਤਾ ਕਰਕੇ ਆਏ ਜੀ। ਉਹ ਕਹਿੰਦੇ ਸਾਡੇ ਕੋਲ ਕੋਈ ਇਹਨਾਂ ਦੀਆਂ ਫਾਈਲਾਂ ਨਹੀਂ ਆਈਆਂ, ਸਾਡੇ ਕੋਲ ਕੋਈ ਕੁਝ ਨਹੀਂ ਆਇਆ, ਕਾਗਜ਼ ਪੱਤਰ ਕੁਝ ਨਹੀਂ ਆਇਆਗਾ, ਇਸ ਕਰਕੇ ਅਸੀਂ ਕੁਝ ਨਹੀਂ ਕਰ ਸਕਦੇ।
ਅੱਛਾ। ਹੁਣ ਤੁਹਾਡੀ ਕੀ ਮੰਗ ਕੀ ਹੈ?
ਸਾਡੇ ਨੱਬੇ ਫਲੈਟ ਹੈ ਜੀ ਇੱਥੇ, ਅਠਤਾਲੀ ਫਲੈਟ ਨਾਲ ਦੀ ਸੁਸਾਇਟੀ 'ਚ ਹੈ, ਉਹ ਵੀ ਸਾਡੀ ਸੁਸਾਇਟੀ ਇਕੱਠੀ ਹੈ, ਨਾਲ ਬਾਹਰ ਦੁਕਾਨਾਂ ਹੈਗੀਆਂ, ਉਹ ਵੀ ਸਾਡੇ ਨਾਲ ਹੈ ਜੀ। ਤੇ ਸਾਨੂੰ ਇਹ ਸਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਚਾਹੀਦਾ ਜਲਦੀ ਤੋਂ ਜਲਦੀ।
ਮੇਨਟੇਨੈਂਸ ਚਾਰਜ ਵਗੈਰਾ ਕੋਈ ਤੁਸੀਂ ਦਿੰਦੇ ਹੋ ਇਹਨਾਂ ਨੂੰ ਜੀ?
ਮੇਨਟੇਨੈਂਸ ਚਾਰਜ ਸਾਡੇ ਕੋਲੋਂ ਤੀਹ ਤੀਹ ਹਜ਼ਾਰ ਰੁਪਏ ਲਏ ਹੈ ਤੇ ਇੱਕ ਰੁਪਏ ਦਾ ਸਾਨੂੰ ਉਦੋਂ ਮੇਨਟੇਨੈਂਸ ਨਹੀਂ ਮਿਲੀ ਹੋਈ।
ਨਹੀਂ, ਕਿੰਨੇ ਕਿੰਨੇ ਟਾਈਮ ਵਾਸਤੇ ਲਏ ਆ ਜੀ ਤੀਹ ਤੀਹ ਹਜ਼ਾਰ?
ਇੱਕ ਸਾਲ ਵਾਸਤੇ ਲਏ ਸੀ ਜੀ, ਸੱਤ ਮਹੀਨੇ ਮੈਨੂੰ ਹੋ ਗਏ ਤੇ ਮੇਰੇ ਪਰਸਨਲ ਫਲੈਟ ਦੇ ਵਿੱਚ ਸੱਤ ਮਹੀਨੇ ਤੋਂ ਪਾਣੀ ਨਹੀਂ ਚੜ੍ਹ ਰਿਹਾ ਪ੍ਰੈਸ਼ਰ ਨਾਲ।
ਕੀ ਕੀ ਕਮਿਟਮੈਂਟ ਕੀਤਾ ਸੀ ਉਹਨਾਂ ਨੇ ਜਦੋਂ ਤੁਹਾਡੇ ਕੋਲ ਤੀਹ ਤੀਹ ਹਜ਼ਾਰ ਰੁਪਏ ਲਏ ਸੀ?
ਕਮਿਟਮੈਂਟ ਸਾਡੇ ਨਾਲ ਤੀਹ ਤੀਹ ਹਜ਼ਾਰ ਲਿਆ ਸੀ, ਸਿਕਿਉਰਿਟੀ ਦਾ ਵੀ ਜੀ, ਪਾਣੀ ਦਾ ਵੀ ਤੇ ਮੇਨਟੇਨੈਂਸ ਦਾ ਵੀ ਜੀ।
ਤੇ ਹੁਣ ਇੱਥੇ ਕੋਈ ਗਾਰਡ ਵਗੈਰਾ ਬੈਠਦਾ ਤੁਹਾਡੀ ਸੁਸਾਇਟੀ?
ਗਾਰਡ ਸਿਰਫ ਰਾਤ ਦੇ ਟਾਈਮ ਤੇ ਹੈ, ਉਹਨੂੰ ਵੀ ਪੱਖਾ ਅਸੀਂ ਆਪਦੇ ਪੱਲਿਓਂ ਲੈ ਕੇ ਦਿੱਤਾ ਗਰਮੀ 'ਚ, ਉਹ ਵੀ ਇਹਨਾਂ ਨੇ ਨਹੀਂ ਲੈ ਕੇ ਦਿੱਤਾ। ਕੋਈ ਰਿਪੇਅਰ ਦਾ ਕੰਮ ਹੁੰਦਾ ਹੈ, ਉਹ ਵੀ ਅਸੀਂ ਆਪਦੇ ਪੱਲਿਓਂ ਕਰਵਾ ਰਹੇ ਹਾਂ, ਸੁਸਾਇਟੀ ਵਾਲਾ ਕੁਛ ਨਹੀਂ ਲਾ ਰਿਹਾ।
ਕਾਉਂਸਲਰ ਕੌਣ ਹੈ ਜੀ ਤੁਹਾਡਾ?
ਇਹ ਕਿੰਨੇ ਨੰਬਰ ਵਾਰਡ 'ਚ ਪੈਂਦਾ ਜੀ?
ਇਹ ਵਾਰਡ ਨੰਬਰ ਦਸ ਹੈ ਜੀ, ਗੁਰਪ੍ਰੀਤ ਕੌਰ ਹੈ ਜੀ ਮੈਡਮ, ਗੁਰਦੀਪ ਕੌਰ ਜੀ,
ਉਹਨਾਂ ਨਾਲ ਤੁਹਾਡੀ ਕਦੀ ਗੱਲ ਹੋਈ
ਵਾਰਡ ਨੰਬਰ ਤਿੰਨ ਹੋਣਾ।
ਵਾਰਡ ਨੰਬਰ ਦਸ ਹੈ।
ਇਸ ਦੇ?
ਨਹੀਂ, ਦਸ ਤਾਂ ਨਹੀਂ ਹੈਗਾ।
ਤਿੰਨ ਨੰਬਰ ਵਾਰਡ ਦੇ ਹੋਣੇ, ਸਾਡੇ ਦਸ ਨੰਬਰ 'ਚ ਵੀ ਆਉਂਦਾ ਇੱਧਰੋਂ, ਸ਼ੋਰ ਦਸ ਨੰਬਰ ਕਰਦੇ ਆ।
ਉਹਨਾਂ ਨਾਲ ਤੁਹਾਡੀ ਕਦੀ ਇਸ ਮੁੱਦੇ ਤੇ ਗੱਲ ਹੋਈ ਹੋਏ?
ਉਹਨਾਂ ਨਾਲ ਸਿਰਫ ਇਹੀ ਸਾਡੀ ਹੋਈ ਹੈ ਜੀ ਬਸ।
ਤੁਹਾਡੇ ਕੋਲ ਵੋਟਾਂ ਮੰਗਣ ਨਹੀਂ ਆਉਂਦੇ ਗੁਰਦੀਪ ਕੌਰ?
ਨਹੀਂ, ਹਜੇ ਕੋਈ ਵੋਟਾਂ ਵਾਲਾ ਕੋਈ ਇਸ ਤਰ੍ਹਾਂ ਸਿਸਟਮ ਆਇਆ ਨਹੀਂ, ਕੋਈ ਇਲੈਕਸ਼ਨ ਆਏ ਨਹੀਂ।
ਠੀਕ।
ਬਾਕੀ ਮਿਲਾਂਗੇ ਅਸੀਂ ਉਹਨਾਂ ਨੂੰ ਵੀ ਜ਼ਰੂਰ ਜਾ ਕੇ।
ਦਾ ਵੈਸੇ ਹੀ ਅਧੂਰਾ ਪਿਆ ਹੋਇਆ। ਮੇਰਾ ਫਲੈਟ ਨੰਬਰ ਚਾਲੀ ਹੈ। ਸਾਰੀਆਂ ਤਾਰਾਂ ਜਿਹੜੀਆਂ ਲਟਕੀਆਂ ਹੋਈਆਂ ਮੇਰੇ ਬਾਲਕਨੀ ਦੇ ਨਾਲ ਬੰਨੀਆਂ ਹੋਈਆਂ। ਨਾ ਕੋਈ ਬਿਜਲੀ ਦਾ ਇਹਨਾਂ ਦਾ ਸਹੀ ਤਰੀਕੇ ਨਾਲ ਕੰਮ ਹੈ, ਨਾ ਕੋਈ ਤਾਰਾਂ
ਕੋਈ ਬਾਕਸ ਨਹੀਂ ਲੱਗਿਆ ਬਾਈ ਬਿਜਲੀ ਦਾ।
ਪੈਸੇ ਪੈਸੇ ਪੂਰੇ ਲੈ ਲਏ।
ਇਹਨਾਂ ਦੀਆਂ, ਨਾ ਕੋਈ ਇਹਨਾਂ ਦਾ ਕੋਈ ਕੰਮ ਨਹੀਂ ਇਹਨਾਂ ਦਾ। ਜੇ ਇਹਨਾਂ ਨੂੰ ਕਹੋ, ਬਿਲਡਰ ਉਹੀ ਹੈ, ਨਾ ਸਾਨੂੰ ਕੋਈ ਗੇਟ ਦੀ ਫੈਸਿਲਿਟੀ।
ਇੱਥੇ ਆਉਂਦਾ ਨਹੀਂ ਬਿਲਡਰ? ਆਉਂਦਾ ਨਹੀਂ ਜੀ ਬਿਲਕੁਲ। ਦਫ਼ਤਰ ਕਿੱਥੇ ਹੈ ਇਹਦਾ ਦਫ਼ਤਰ? ਅੱਜ ਵੀ ਅਸੀਂ ਅੱਜ ਵੀ ਅਸੀਂ ਬੁਲਾ ਰਹੇ ਸੀਗੇ ਜੀ, ਸਾਰੇ ਮੈਂਬਰ ਮੈਂਬਰ ਇਕੱਠੇ ਹੋਏ ਸੀ ਇੱਥੇ, ਤਦ ਵੀ ਨਹੀਂ ਆਇਆ ਜੀ, ਬੁਲਾਉਣ ਦੇ ਬਾਵਜੂਦ ਵੀ ਨਹੀਂ ਆ ਰਿਹਾ।
ਸਾਡੇ ਸਾਰੇ ਫਲੈਟ ਰੈਂਟ ਤੇ ਚੜੇ ਹੋਏ, ਕੁੜੀ ਮੁੰਡੇ ਰਹਿੰਦੇ, ਰਾਤ ਨੂੰ ਬਾਰਾਂ ਦੋ ਦੋ ਤਿੰਨ ਤਿੰਨ ਵਜੇ ਤੱਕ ਊਧਮ ਮਚਾਉਂਦੇ, ਗੱਡੀਆਂ ਬਾਹਰ ਤੇ ਆ ਕੇ ਲੱਗੇ। ਸਾਨੂੰ ਕੋਈ ਪਤਾ ਨਹੀਂ ਹੁੰਦਾ ਕਿ ਰਿਹਾਇਸ਼ ਵਾਲਿਆਂ ਦੀ ਹੈ ਕਿ ਬਾਹਰ ਦੀ ਆ ਕੇ ਹੈ। ਸਾਨੂੰ ਕੋਈ ਫੈਸਿਲਿਟੀ ਨਹੀਂ ਹੈ। ਅਸੀਂ ਤਾਂ ਆ ਕੇ ਇੱਧਰ ਪੈਂਤੀ ਪੈਂਤੀ ਲੱਖ ਦੇ ਕੇ ਫਸ ਗਏ।
ਤੇ ਇਹਦੇ ਵਿੱਚ ਤੁਹਾਡੇ ਆਪਣੇ ਆਪ ਨੌਲੇਜ ਨਹੀਂ ਹੈਗੀਆਂ ਕਿ ਲੋਕਾਂ ਨੂੰ ਕੀ ਕੀ ਸਮੱਸਿਆ ਆ ਰਹੀਆਂ ਵਾ?
ਸਰ, ਜੋ ਜੋ ਨੌਲੇਜ ਸੀਗੀਆਂ, ਬੋਰ ਦੀ ਨੌਲੇਜ ਸੀਗੀ, ਬੋਰ ਆਪਾਂ ਨੇ ਦਿੱਤਾ ਲਵਾ।
ਹਾਂਜੀ,
ਮੀਟਰ ਦੀ ਪ੍ਰੋਬਲਮ ਸੀਗੀ, ਮੀਟਰ ਦਿੱਤਾ ਲਵਾ ਜੀ।
ਠੀਕ ਹੈ।
ਠੀਕ ਹੈ, ਹੁਣ ਜਿਹੜੀਆਂ ਸਮੱਸਿਆ ਸੁਸਾਇਟੀ ਦੀ ਮੰਨ ਲਓ ਛੋਟੀ ਮੋਟੀਆਂ ਹੈਗੀਆਂ, ਜੋ ਵੀ ਲੱਗਦਾ ਵੀ ਹੈ, ਤਾਂ ਉਹ ਆਪਣਾ ਇਹ ਮਿਲ ਕੇ ਡਿਸਕਸ ਕਰ ਸਕਦੇ। ਮੇਰੇ ਤਾਂ ਸਰ ਸ਼ੁਰੂ ਤੋਂ ਗੱਲ ਇਹੀ ਹੋ ਰਹੀ ਹੈ ਵੀ ਤੁਸੀਂ ਇੱਕ ਵਾਰੀ
ਇੱਕ ਇਹ ਕਹਿੰਦੇ ਸਾਨੂੰ ਪਾਰਕ ਕਿਹਾ ਸੀ, ਪਾਰਕ ਨਹੀਂ ਮਿਲਿਆ ਹਾਲੇ ਤੱਕ, ਕਹਿੰਦੇ ਪਾਰਕ
ਦੇਖੋ ਸਰ ਪਾਰਕ,
ਪਾਰਕ ਸ਼ੋਅ ਕਰਕੇ ਪੈਸੇ ਲਏ ਲੱਖ
ਸ਼ੋਅ ਕਰਕੇ।
ਦੇਖੋ ਸਰ ਪਾਰਕ ਦੀ ਗੱਲ ਜਿਹੜੀ ਹੈ, ਇਹ ਕਹਿੰਦੇ ਪਾਰਕ ਹੈ, ਤਾਂ ਉਹ ਸਰ ਐਮਡੀ ਸਰ ਡਿਸਾਈਡ ਕਰਨਗੇ।
ਲੱਖ ਰੁਪਇਆ।
ਸਰ ਮੇਰਾ ਉਹਦੇ ਵਿੱਚ ਕੋਈ ਉਹ ਨਹੀਂ ਕਿ ਮੈਂ ਕਿਸੇ ਨੂੰ ਕਹਾਂ ਵੀ ਤੁਹਾਨੂੰ ਪਾਰਕ ਹੈ।
ਤੁਸੀਂ ਜਿਹੜੇ ਪੈਸੇ ਲਏ ਪਾਰਕ ਦਾ ਦੱਸ ਕੇ ਲਏ।
ਠੀਕ ਹੈ ਜੀ। ਜਿਹੜੇ ਗੱਲ ਪੈਸੇ ਦੀ ਕਹਿੰਦੇ ਜੀ, ਮੈਂ ਇਸ ਚੀਜ਼ ਕੰਪਨੀ ਦਾ EMPLOYE ਹਾਂ ਸਰ, ਮਾਲਕ ਤਾਂ ਮੈਂ ਹਾਂ ਨਹੀਂ। ਠੀਕ ਹੈ ਜੀ। ਬਾਕੀ ਗੱਲ ਚਾਰ ਵਜੇ ਟਾਈਮ ਦਿੱਤਾ ਹੋਇਆ, ਐਮਡੀ ਸਰ ਆ ਰਹੇ ਹੈ, ਉਹ ਆਪਣਾ ਗੱਲ ਕਰ ਲੈਣਗੇ।
ਤੀਹ ਤੀਹ ਹਜ਼ਾਰ ਰੁਪਏ ਲਿਆ ਜਿਹੜੇ
That's all.
ਬਾਕੀ ਤੀਹ ਤੀਹ ਹਜ਼ਾਰ ਰੁਪਇਆ ਇਹਨਾਂ ਨੇ ਇੱਕ ਇਹ ਮਤਲਬ ਜਾਣਕਾਰੀ ਦਿੱਤੀ ਹੈ ਕਿ ਤੁਹਾਡੇ ਕੋਲ ਤੀਹ ਤੀਹ ਹਜ਼ਾਰ ਰੁਪਇਆ ਲਿਆ ਹੋਇਆ ਸਿਕਿਉਰਿਟੀ ਦੇ ਨਾਂ ਤੇ ਸਾਰਿਆਂ ਨੇ।
ਇਹਨਾਂ ਨੇ ਲਿਆ।
ਹੂੰ
ਕੀ ਕੀ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਹੈ ਕਿ ਕਿਸ ਕੰਮ ਵਾਸਤੇ ਲਿਆ ਹੋਇਆ?
ਦੇਖੋ ਜੀ, ਤੀਹ ਹਜ਼ਾਰ ਦੀ ਜਿਹੜੀ ਗੱਲ ਕਰਦੇ ਆ ਜੀ, ਜਿਹੜੀ ਤੀਹ ਹਜ਼ਾਰ ਦੀ ਗੱਲ ਕਰਦੇ ਆ ਵੀ ਤੀਹ ਹਜ਼ਾਰ ਲਿਆ ਇਹਨਾਂ ਤੋਂ, ਹੈ ਨਾ ਜੀ, ਉਹ ਐਮਡੀ ਸਰ ਦੀ ਨੌਲੇਜ 'ਚ ਵੀ ਹੈ, ਹੈ ਨਾ ਜੀ। ਤਾਂ ਉਹਨਾਂ ਦੇ ਉਹਨਾਂ ਨੇ ਜਿਵੇਂ ਇਹਨਾਂ ਨੇ ਲਾਸਟ ਟਾਈਮ ਗੱਲ ਕੀਤੀ ਸੀਗੀ ਵੀ ਸਾਨੂੰ ਸੀਵਰੇਜ ਪਾਣੀ ਦਾ ਜਿਹੜਾ ਸਰ ਹੈ, ਉਹਨਾਂ ਨੇ ਲਾਸਟ ਟਾਈਮ ਹੀ ਜਵਾਬ ਦਿੱਤਾ ਸੀਗਾ ਵੀ ਤੁਹਾਡਾ ਜਿਹੜਾ ਪਾਣੀ ਜਿਹੜਾ ਤੁਹਾਡੇ ਫਲੈਟ ਤੱਕ ਜੋੜਿਆ ਜੀ, ਮੈਂ ਉਹਦੇ ਪੈਸੇ ਲਏ ਆ।
ਇਹ ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ ਜਿਹੜਾ ਤੁਸੀਂ ਲਾਸਟ ਟਾਈਮ ਕਹਿ ਰਹੇ ਹੋ ਉਹਦਾ?
ਇਹ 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 ਜੀ ਗੱਲ ਹੈ ਇੱਕ ਮਹੀਨਾ ਹੋਣਾ, ਦੋ ਮਹੀਨੇ ਹੋ ਗਏ, ਦੋ ਮਹੀਨੇ ਹੋ ਗਏ ਜੀ,
ਇਹ ਜਿਹੜਾ ਪਾਣੀ ਪਾਣੀ ਆਉਂਦਾ ਇਹਨਾਂ ਨੂੰ ਕਮੇਟੀ ਤੋਂ ਆਉਂਦਾ ਜੀ?
ਸਾਲ ਹੋ ਗਏ ਇਹਨਾਂ ਨੂੰ ਕਹਿੰਦਿਆਂ ਨੂੰ, ਇਨੀ ਨਾ ਸੀਵਰੇਜ ਦਾ
ਦੋ ਮਹੀਨੇ ਹੋ ਗਏ। ਬਾਕੀ ਸਰ ਦੇਖੋ ਜੀ,
ਜਿਹੜਾ ਪਾਣੀ
ਪਾਣੀ ਆਇਆ, ਨਾ ਪਾਣੀ ਦਾ ਕੰਮ ਹੋਇਆ।
ਬਾਕੀ ਪਤਾ ਕੀ ਸਰ, ਤੁਸੀਂ ਮੇਰੀ ਨਿਊਜ਼ ਛਾਪੋ, ਮੈਨੂੰ ਕੋਈ ਓਬਜੈਕਸ਼ਨ ਨਹੀਂ ਹੈ, ਕੋਈ ਮੇਰੇ ਵੀ ਮੇਰੇ ਤੋਂ ਕੋਈ ਐ ਨਹੀਂ ਹੈਗਾ ਕਿ ਮੇਰੇ ਦੁਸ਼ਮਣ ਹੈ ਸਾਰੇ। ਠੀਕ ਹੈ ਜੀ। ਗੱਲ ਸਾਰੀ ਐਮਡੀ ਸਰ ਨਾਲ ਹੀ ਹੋਣੀ ਹੈ ਜੀ। ਠੀਕ ਹੈ ਜੀ। ਮੈਂ ਤਾਂ
ਐਮਡੀ ਸਰ ਨੂੰ ਵੀ ਪੁੱਛਾਂਗੇ ਜੀ, ਕੋਈ
ਪਹਿਲਾਂ ਬਹੁਤ
EMPLOYE ਹਾਂ,
ਗੱਲ ਨਹੀਂ,
ਵਾਰੀ ਗੱਲ
ਐਮਡੀ ਸਾਹਿਬ ਨੂੰ ਪੁੱਛੋ।
ਨਹੀਂ, ਦੇਖੋ, ਲੋਕਾਂ ਲੋਕਾਂ ਨਾਲ ਤੁਹਾਡੇ ਨਾਲ ਪਰਸਨਲ ਕਿਸੇ ਦੀ ਕੋਈ
ਕਰ ਚੁੱਕੇ ਆ, ਉਹ ਕੋਈ ਜਵਾਬ ਨਹੀਂ ਦਿੰਦਾ।
ਕਿਉਂਕਿ ਡੀਲ।
ਬਸ ਡੈਫੀਨੇਟ ਸਰ, ਗੱਲ ਵੀ ਡੈਫੀਨੇਟ ਗੱਲ ਵੀ ਇਹੀ ਹੈ, ਡੈਫੀਨੇਟ ਗੱਲ ਵੀ ਸਰ, ਡੈਫੀਨੇਟ ਗੱਲ ਵੀ ਸਰ ਇਹੀ ਹੈ ਕਿ ਜੇ ਇਹਨਾਂ ਨੇ ਗੱਲ ਕਰਨੀ ਹੈ ਕਿਸੇ ਵੀ ਫੈਮਿਲੀ ਦੀ ਜਾਂ ਕਿਸੇ ਵੀ ਸੁਸਾਇਟੀ ਦੀ ਜਾਂ ਕਿਸੇ ਵੀ ਘਰ ਦੀ, ਤਾਂ ਐਮਡੀ ਸਰ ਨੇ ਗੱਲ ਕਰਨੀ ਹੈ ਜੀ।
ਰੰਜਿਸ਼ ਨਹੀਂ ਹੈ। ਲੋਕਾਂ ਨੂੰ ਜਿਹੜੀ ਪ੍ਰੋਬਲਮ ਆ ਰਹੀ ਹੈ, ਉਸੇ ਪ੍ਰੋਬਲਮ ਦੇ ਬਾਰੇ ਹੀ ਮੀਡੀਆ ਆਇਆ ਹੋਇਆ, ਤੁਹਾਡੇ ਕੋਲ ਸਵਾਲ ਜਵਾਬ ਕਰ ਰਿਹਾ।
ਆਪਣੇ ਵੱਲੋਂ ਆਪਾਂ ਜੋ ਕਰ ਸਕਦੇ ਹਾਂ ਸਰ, ਮੈਂ ਸਰ ਸੇਲ ਵਾਲਾ ਬੰਦਾ ਤੇ ਸਰ ਮੈਂ ਸੇਲ ਵਾਲਾ ਬੰਦਾ ਜੀ, ਮੈਂ ਨਾ ਤਾਂ ਸਰ ਕੋਈ ਇੰਟਰਨਲ ਕੰਮ ਦੇਖਦਾ ਜੀ, ਮੈਂ ਕੁਝ ਨਹੀਂ ਦੇਖਦਾ, ਮੈਂ ਸਿਰਫ ਸੇਲ ਦੇਖਦਾ ਆਪਣੀ।
ਜਿੰਨੇ।
ਸੇਲ ਦੇ ਵਿੱਚ ਮੈਨੂੰ ਕੰਪਨੀ ਕਹਿੰਦੀ ਹੈ ਵੀ ਇਹ ਚੀਜ਼ ਕਰ, ਤੁਸੀਂ ਕੰਮ ਕਰ ਦਿਓ, ਤਾਂ ਆਪਾਂ ਉਹ ਕਰਾ ਦਿੰਦੇ ਹਾਂ ਜੀ। ਹੁਣ ਇੰਤਕਾਲ ਹੈ ਸਰ, ਦੇਖੋ ਜੀ, ਇੰਤਕਾਲ ਸਭ ਸਾਰੇ ਦੇ ਹੁੰਦੇ ਆ, ਠੀਕ ਹੈ ਜੀ। ਚਾਹੇ ਇੰਤਕਾਲ ਮੇਰਾ ਕੰਮ ਨਹੀਂ ਹੱਲ ਹੈਗੀ, ਮੈਂ ਇਹਨਾਂ ਦੀ ਹੈਲਪ ਲਈ।
ਰਜਿਸਟਰੀ ਐਨਓਸੀ ਨਾਲ ਹੋ ਰਹੀਆਂ, ਐਨਓਸੀ ਲੈ ਕੇ ਉੱਥੋਂ ਕੌਂਸਲ ਤੋਂ ਅਪਰੂਵਡ ਤਾਂ ਹੈ ਨਹੀਂ ਕਹਿੰਦੇ ਕੌਂਸਲ ਤੋਂ, ਇਹ ਫਿਰ ਐਨਓਸੀ ਕਿਵੇਂ ਇਸ਼ੂ ਹੋ ਰਹੀ ਆ?
ਹਾਂ ਹਾਂ, ਰਜਿਸਟਰੀ ਐਨਓਸੀ ਨਾਲ ਹੁੰਦੀ ਹੈ ਜੀ। ਹਾਂਜੀ। ਨਹੀਂ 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 ਸਰ, ਐਨਓਸੀ ਕਿਉਂ? ਐਨਓਸੀ ਸਟਾਰਟਿੰਗ ਤੋਂ ਲਈਆਂ ਹੋਈ ਜੀ ਅਸੀਂ, ਜਦ ਅਸੀਂ ਆਪਣਾ ਪ੍ਰੋਜੈਕਟ ਪਾਸ ਕਰਾਇਆ ਸੀਗਾ।
ਤੇ ਉਹ ਲੇਡੀਜ਼ ਲਾ ਰਹੀਆਂ ਵੀ ਕਹਿੰਦੇ ਵੀ ਅਹ, ਕਹਿੰਦੇ ਨੇ ਵੀ ਅਸੀਂ ਲੇਡੀਜ਼ ਨਾਲ ਗੱਲ ਹੀ ਨਹੀਂ ਕਰਦੇ, ਬੰਦੇ ਬੰਦੇ ਆਓ ਸਾਡੇ ਕੋਲ ਗੱਲ ਕਰਨ। ਗੁਰਮੀਤ ਜੀ।
ਸਰ ਇਹ ਮੈਨੂੰ ਪਤਾ, ਸਰ ਇਸ ਗੱਲ ਦਾ ਮੈਨੂੰ ਪਤਾ ਨਹੀਂ।
ਚਲੋ ਤਾਂ।
India Crime News, जुल्म के खिलाफ जंग। आप देख रहे हैं इंडिया क्राइम न्यूज।